ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਘੜਕਾ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਚੋਹਲਾ ਸਾਹਿਬ ਦੇ ਬਿਲਕੁਲ ਲਾਗੇ ਆ ਪਿੰਡ ਘੜਕਾ, ਪੱਖੂਪੁਰਾ ਪਿੰਡ ਬਿਲਕੁਲ ਨਜ਼ਦੀਕ ਆ। ਅੰਮ੍ਰਿਤ ਕੋਲ ਆਇਆ ਦੋਸਤੋ ਅੱਜ ਟੋਟਲ 3 ਨਗ ਵਿਕਾਊ ਆ। ਦੋ ਵਹਿੜਾਂ ਤੁਸੀਂ ਦੇਖ ਰਹੇ ਜੇ, ਆ ਗੱਭਣ ਵਹਿੜਾਂ ਨੇ ਦੋਨੋਂ, ਠੀਕ ਹੈ ਜੀ। ਇੱਕ ਸਾਹੀਵਾਲ ਅੰਗ ਦੇ ਵਿੱਚ ਤੁਹਾਨੂੰ ਵੱਛੀ ਦਿਖਾ ਦਿਆਂਗੇ ਤੇ ਇੱਕ ਕ੍ਰੋਸ ਵਹਿੜ, ਇਹ ਦੋਵੇਂ ਗੱਭਣਾਂ ਤੇ ਇੱਕ ਆ ਜਿਹੜੀ ਤੁਸੀਂ ਗਾਂ ਵੇਖੋਗੇ ਸੂਈ ਸਵਾਈ ਆ। ਇਸ ਵਕਤ ਚੰਗੇ ਦੁੱਧ ਤੇ ਚੱਲ ਰਹੀ ਹੈ, ਤਕਰੀਬਨ ਕੋਈ 28-27 ਲੀਟਰ ਦੁੱਧ ਅੰਮ੍ਰਿਤ ਵੀਰ ਦੇ ਦੱਸਣ ਦੇ ਮੁਤਾਬਕ ਇਹਦੇ ਥੱਲੇ ਹਾਜ਼ਰ ਆ। ਅੱਗੋਂ ਮੇਰਾ ਭਰਾ ਕੋਈ ਵੀ ਆ ਰਿਹਾ, ਠੀਕ ਹੈ ਜੀ, ਇੱਥੇ ਆਣ ਕੇ ਆਪਣੀ 2 ਟਾਈਮ 3 ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ। ਇਸ ਵਕਤ 28 27 28 27 ਲੀਟਰ ਦੇ ਘਰ ਦੇ ਵਿੱਚ ਚੱਲਣ ਡਈ ਆ, ਸੂਈ ਸਵਾਈ ਆ ਬਿਲਕੁਲ ਤਾਜੀ। ਇਹ ਤਿੰਨ ਨਗ ਆ, ਠੀਕ ਹੈ ਜੀ। ਦੋ ਜਿਹੜੀਆਂ ਇੱਧਰ ਤੁਸੀਂ ਵਹਿੜਾਂ ਦੇਖੋਗੇ, ਇੱਕ ਸਾਹੀਵਾਲ ਦੋਂਦੀ ਵੱਛੀ ਆ ਪਿਓਰ, ਠੀਕ ਹੈ ਜੀ। ਮੂੰਹ ਫੜ ਕੇ ਮੇਰਾ ਭਰਾ ਕੋਈ ਤਸੱਲੀ ਵੀ ਕਰ ਸਕਦਾ ਤੇ ਬਾਕੀ ਇੱਥੇ ਆਣ ਕੇ ਜਿੱਦਾਂ ਮਰਜ਼ੀ ਮੇਰਾ ਵੀਰ ਤਸੱਲੀ ਕਰ ਲਿਓ। ਤਰੀਕ ਅੱਜ 17 ਫਰਵਰੀ ਹੈ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ ਵੀਰ ਅੰਮ੍ਰਿਤ ਦੇ ਨਾਲ। ਸਭ ਤੋਂ ਪਹਿਲਾਂ ਅੰਮ੍ਰਿਤ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਵੀਰੇ, ਠੀਕ ਠਾਕ ਕਾਇਮ?
ਬਹੁਤ ਵਧੀਆ ਭਰਾ ਜੀ, ਠੀਕ ਠਾਕ।
ਲੈ ਵੀ ਅੰਮ੍ਰਿਤ ਵੀਰੇ, ਅੱਜ ਟੋਟਲ 3 ਨਗ ਵਿਕਾਊ ਆ।
ਹਾਂਜੀ ਵੀਰੇ, ਨਗ ਆਪਣੇ ਤੋਂ ਅੱਜ ਤਿੰਨ ਹੀ ਆ, ਡੰਗਰ ਤੇ ਕੱਲ ਹੈਗੇ ਵੇਚ ਗਏ।
ਠੀਕ ਆ।
ਘਰ ਨੂੰ ਪ੍ਰੋਗਰਾਮ ਸੀ ਕੱਲ ਦਾ।
ਹਾਂ, ਮੱਝਾਂ ਮੁੱਝਾਂ ਆਈਆਂ ਸੀ।
ਹਾਂਜੀ, ਮੱਝਾਂ ਵੀ ਹੈਗੀਆਂ, ਦੋ ਵਿੱਚ ਮੱਝਾਂ।
ਠੀਕ ਆ।
ਹਾਂਜੀ ਹਾਂਜੀ।
ਠੀਕ ਆ। ਅੰਮ੍ਰਿਤ, ਅੱਜ ਜਿਹੜੇ ਆਪਣੇ ਕੋਲ ਤਿੰਨ ਨਗ ਆ, ਦੋ ਵੱਛੀਆਂ ਇੱਧਰ ਜਿਹੜੀਆਂ ਆਪਣੇ ਕੋਲ ਵਹਿੜਾਂ, ਇਹ ਤਾਂ ਗੱਭਣ ਆ ਝੋਟੀਆਂ।
ਹਾਂਜੀ ਹਾਂਜੀ, ਇੱਕ ਦੋ ਦੰਦ ਵੱਛੀ ਆ, ਇੱਕ ਦੂਜਾ ਸੂਆ ਸੂਣੀ ਆ, ਤੀਜਾ ਸੂਆ ਗਾਂ ਸੂਈ ਆ।
ਠੀਕ ਆ।
ਮਗਰ ਵੀ ਵੱਛੀ ਇਹਦੇ।
ਠੀਕ ਆ।
ਅੱਜ 6 ਤੋਂ 7 ਦਿਨ ਹੋ ਗਏ ਸੂਈ ਨੂੰ।
ਠੀਕ ਆ।
ਵੱਛੀ ਵੇਖੋ ਕਿੱਡੀ ਵਧੀਆ ਬਰੀਡ ਦੀ।
ਚੰਗੀ ਆ, ਵੱਡੀ ਆ ਗਾਂ ਪੂਰੀ ਇਹ ਵੀ ਹੈ।
ਹਾਂਜੀ ਹਾਂਜੀ, ਗਾਂ ਦੁੱਧ ਦੇਣ ਵਾਲੀ ਵੀਰ 30 32 ਲੀਟਰ।
ਠੀਕ ਆ।
ਹਾਂਜੀ।
ਇਸ ਵਕਤ ਵੀ ਚੰਗਾ ਦੁੱਧ
ਵੀਰੇ 28 ਕਿੱਲੋ ਦੁੱਧ ਹੋਊ ਕੰਡੇ ਵਾਲਾ।
ਆਏ ਮਲਾਉਣ ਵਾਲਾ ਜਿਹੜਾ।
ਵੀਰੇ ਦੋ ਟਾਈਮ ਆਪਦਾ ਚੋ ਕੇ ਤਸੱਲੀ ਕਰੇ ਹੋਵੇ ਤੇ ਵੇਚੀ।
ਠੀਕ ਆ। ਲਓ ਵੀ 28 ਲੀਟਰ ਦੀ ਮਾਲਕਣ ਇਸ ਵਕਤ ਇਹ ਗਾਂ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ। ਮਗਰ ਵੱਛੀ ਆ, ਆ ਬੱਚਾ ਇੱਕ ਵਾਰੀ ਨਾਲੋਂ ਨਾਲ ਤੁਹਾਨੂੰ ਦਿਖਾ ਦਈਏ। ਆਹ ਵੱਛੀ ਆ ਮਗਰ, ਬੱਚਾ ਵੀ ਬਹੁਤ ਸੋਹਣਾ ਆ ਗਿਆ ਮਗਰ, ਠੀਕ ਆ ਜੀ। ਕੋਈ ਭਰਾ ਸ਼ੌਂਕ ਨਾਲ ਤਿਆਰ ਕਰ ਲੂਗਾ।
ਹਾਂਜੀ,
ਬਾਹਰ ਕੱਢ ਕੇ ਤੇ ਆਪਾਂ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾਉਣੇ ਆ। ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਢਾਂਚਾ ਢੂੰਚਾ ਤੁਸੀਂ ਇਸ ਗਾਂ ਦਾ ਚੈੱਕ ਕਰ ਲਓ। ਸੂਆ ਤੀਜਾ, ਠੀਕ ਆ ਜੀ।
ਵੱਛੀ ਬਹੁਤ ਬਰੀਡ ਦੀ ਦਿੱਤੀ ਮਗਰ।
ਸੂਆ ਤੀਜਾ ਵੀਰ ਦੇ ਦੱਸਣ ਮੁਤਾਬਕ ਤੀਜਾ ਸੂਆ ਸੂਈ ਆ। ਬਾਕੀ ਬਹੁਤ ਸੋਹਣਾ ਥਣ ਭਾਂਡਾ, ਠੀਕ ਆ ਜੀ। ਲੰਬਾ ਥਣ ਆ, ਹੱਥੀ ਮੁੱਠੀ ਵਾਲਾ, ਤੇ ਚੱਡੇ ਦੇ ਉੱਪਰ ਨਾੜਾਂ ਨੂੜਾਂ ਕਾਫੀ ਜ਼ਿਆਦੀਆਂ। ਇੱਕ ਤੋਂ ਚੰਗੇ ਪਸ਼ੂ, ਦੁਧਾਰੂ ਪਸ਼ੂ ਦੀ ਇਹ ਵੀ ਨਿਸ਼ਾਨੀ ਆਪਾਂ ਮੰਨਦੇ ਆ ਵੀ ਬਹੁਤ ਵਧੀਆ ਦੁੱਧ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਚਬਾਉਣਾ ਵੀ ਚਾਹੀਦਾ।
ਹਾਂ ਵੀਰੇ 7-8 ਦਿਨ ਹੀ ਹੋਏ ਸੂਈ ਨੂੰ ਅਜੇ।
ਫਿਲਹਾਲ ਅੱਜ ਅੰਮ੍ਰਿਤ ਦਿਨ ਕਿੰਨੇ ਹੋ ਗਏ ਇਹਨੂੰ? 8-7 ਕਦੇ ਨਹੀਂ ਹੋਏ ਆ।
ਵੀਰੇ ਜਿਹੜੇ ਹਿਸਾਬ ਨਾਲ ਗਾਂ ਸਟਾਰਟਿੰਗ 28 ਕਿੱਲੋ ਕੀਤਾ, ਹੋ ਸਕਦਾ 35 ਵੀ ਦੇ ਦੇ, 30 ਦੀ ਤੇ ਫੁੱਲ ਗਰੰਟੀ ਹੈ ਨਾ ਗਾਂ ਦੀ।
ਸਟਾਰਟਿੰਗ ਚੰਗੀ ਕਰ ਗਈ ਆ। ਲਓ ਵੀ 30 ਲੀਟਰ ਦੀ ਅੰਮ੍ਰਿਤਾਂ ਦਾ ਵੀ ਗਾਰੰਟੀ ਪੱਕੀ ਆ, ਬਾਕੀ ਹੋਣ 28 ਲੀਟਰ ਆ।
ਕਿਉਂਕਿ 2 ਕਿੱਲੋ 3 ਵਾਦੀ ਜਾਣਾ, 28 ਕਿੱਲੋ ਤੇ ਹੋਣਾ ਹੈਗਾ ਨਾ ਕੰਡੇ ਵਾਲਾ।
ਆਹੋ ਆਹੋ।
ਬਹੁਤ ਜ਼ਿਆਦੀ ਮਤਲਬ ਚੰਗੀ ਜਿੰਨੀ ਵੀ ਹੈਗੀ ਚੰਗੀ।
ਅੰਮ੍ਰਿਤ ਇੱਕ ਵਾਰੀ ਹੋਰ ਐਨ ਘੁਮਾ ਦੇ ਵੀਰੇ। ਲਓ ਵੀ 28 ਲੀਟਰ ਤਾਂ ਦੋਸਤੋ ਅੱਜ ਪੰਜਾਂ ਚੌਂ ਪੰਜਾਂ ਪੰਜਾਂ ਦਿਨਾਂ ਦੇ ਦੌਰਾਨ ਹੀ ਆ, ਹਫ਼ਤੇ ਦੇ ਦੌਰਾਨ ਜਿਹੜਾ ਇਸ ਵਕਤ 28 ਲੀਟਰ।
ਐਡੀ ਗਾਂ ਨੂੰ ਤੁਹਾਨੂੰ ਪਤਾ 30 ਲੀਟਰ ਦੁੱਧ ਕੀ ਆਂਦਾ 32।
ਹਾਂ ਲਓ ਜੀ, ਕਰੋ ਚੈੱਕ।
ਸੋ ਹਵਾਨਾ ਚੱਡਾ ਬਹੁਤ ਸੋਹਣਾ, ਠੀਕ ਹੈ ਜੀ, ਫਿਕਸ ਹਵਾਨਾ ਚੱਡਾ ਤੇ ਕੱਦ ਵੱਡਾ ਇਸ ਵਾਰ ਦਾ, ਠੀਕ ਹੈ ਜੀ। ਥਣ ਮੁੱਠੀ ਮੁੱਠੀ ਆ, ਹੱਥੀ ਚਵਾਈ ਵਾਲਾ ਥਣ ਲੱਗਾ।
ਹਾਂਜੀ।
ਚੋਣ ਚਾਣ ਭੂਰ ਛਿੱਟੇ ਤੋਂ ਰਹਿਤੀ ਆ।
ਵੀਰੇ ਚਵਾਈ ਆਪਾਂ ਵੀਡੀਓ 'ਚ ਵਿਖਾ ਦਾਂਗੇ, ਧਾਰਾ ਮਾਰ ਕੇ ਆਇਆ ਮੋਗਾ ਹੀ ਆ ਤੇ 5 ਸਾਲ ਦਾ ਜਵਾਕ ਭਾਦੋ ਏਡੀ ਚਵਾਈ ਪੋਲੀ।
ਲਓ ਵੀ ਜਵਾਕ ਚੋ ਕੇ ਉੱਠ ਪੂਗਾ।
ਹਾਂ, ਜਵਾਕ ਭਾਦੋ ਭਲਾ ਜਿਹੜਾ ਜਿਹਨੇ ਕਿਤੇ ਡੰਗਰ ਨਾ ਚੋਇਆ ਹੋਊਗਾ ਉਹ ਵੀ ਚੋਲੂ ਇੰਨੀ ਪੋਲੀ।
ਲਓ ਵੀ ਆ ਵੀ ਚਵਾਈ ਦਾ ਕਿਸਾਨ ਵੀਰੇ ਇਹੋ ਜਿਹੀ ਆ ਵੀ ਬੱਚਾ ਬੈਠ ਕੇ ਵੀ ਉੱਠ ਪੂਗਾ। ਠੀਕ ਹੈ ਜੀ।
ਹਾਂਜੀ
ਬਾਕੀ ਕੱਦ ਵੱਡਾ, ਚੱਡੇ ਚੁੱਡੇ ਦੀ ਸਾਫ ਸੁਥਰੀ ਦਿਖਾਈ ਦੇ ਰਹੀ ਹੈ। ਨਾਲ ਦੀ ਨਾਲ ਤੁਸੀਂ ਚਵਾਈ ਵੀ ਦੇਖ ਰਹੇ ਜੇ, ਉਹ ਵੀ ਆਪਣਾ ਭੈਣ ਭਰਾ ਸੱਜਣ ਕੋਈ ਦੂਰੋਂ ਨੇੜਿਓਂ ਆ ਰਿਹਾ, ਠੀਕ ਹੈ ਜੀ। ਇੱਕ ਚਵਾਈ ਆਪਾਂ ਦਿਖਾਉਣਾ ਫਰਜ਼ ਬਣਦਾ ਵੀ ਭੂਰ ਛੱਟਾ ਨਾ ਹੋਵੇ ਕਿਸੇ ਰਕਮ ਦਾ।
ਹਾਂਜੀ।
ਤੇ ਚਵਾਈ ਚੰਗੀ ਆ, ਪੋਲੀ ਆ। ਬਾਕੀ ਅਗਲੇ ਨਾਲ ਪਿਛਲੇ ਨਾਲ ਜਿਹੜਾ ਥਣ ਬਰਾਬਰ ਹੋਊਗਾ, ਠੀਕ ਆ।
ਆ ਵੀਰੇ ਧਾਰ ਨਾਲ ਧਾਰ ਮਿਲਾ ਲੇ ਕੋਈ ਤੇ।
ਹਾਂ, ਕਰੋ ਚੈੱਕ ਵੀ।
ਹਾਂ
ਸੋ ਸੋਹਣਾ ਸਟਰਕਚਰ ਆ ਦੋਸਤੋ ਇਸ ਗਾਂ ਦਾ, ਕੱਦ ਕਾਠ ਬਹੁਤ ਸੋਹਣਾ, ਠੀਕ ਆ ਜੀ, ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂਜੀ। ਦੁੱਧ ਵੀਰ ਦੇਣ ਨੂੰ 35 ਵੀ ਦੇ ਦੂ, ਨਾਲੇ ਕ੍ਰੋਸ ਚ ਆ।
ਹਾਂ,
ਬੱਚੀ ਬੜੀ ਬਰੀਡ ਦੀ ਮਗਰ ਪਿਓਰ ਐ HF ਜੀ।
ਲਓ ਜੀ,
ਬੱਚੇ ਦਾ ਟੀਕਾ ਵੇਖੋ ਇਹਨੇ ਚੰਗਾ ਭਰਾ ਹੈ।
ਨਾ ਬੱਚਾ ਚਲੋ ਕਿਸੇ ਚੰਗਾ ਟੀਕਾ ਟੂਕਾ ਭਰਾ ਦਿੱਤਾ ਬੱਚਾ ਚੱਲ।
ਦੋ ਗਾਵਾਂ ਹਿਸਾਬ ਨਾਲ ਜਾਣੀਆਂ ਜਿਹਦੇ ਘਰੇ ਚੱਲ ਜਾਣਗੇ।
ਹਾਂ, ਲਓ ਵੀ ਵੱਛੀ ਮੇਰਾ ਭਰਾ ਕੋਈ ਅੱਗੇ ਸਾਂਭ ਲੂਗਾ।
ਹਾਂ
ਹਫਤੇ ਦੇ ਦੌਰਾਨ ਦੋਸਤੋ 28 ਕਿਲੋ ਦੁੱਧ ਇਸ ਵਕਤ ਦੇ ਥੱਲੇ ਹਾਜ਼ਰ। ਅਮਰਤ, ਕੀ ਡਿਮਾਂਡ ਕਰਤੀ ਇਹਦੀ, ਦੇਣੀ ਕਿੰਨੇ ਤੇ?
ਵੀਰੇ ਤੁਹਾਨੂੰ ਪਤਾ ਹੁਣ ਗਰਮੀ ਗੁਰਮੀ ਆਉਂਦੀ, ਅੱਗੇ ਇਹੋ ਜਿਹੀਆਂ ਗਾਵਾਂ ਲੱਖ ਨੂੰ ਵੇਚੀ ਦੀਆਂ।
ਹਾਂ
ਮੁੱਲ ਕਰਨ ਨੂੰ ਭਲਾ ਕਰ ਲਈਏ 90 ਕਰ ਲਈਏ, 85 ਕਰ ਲਈਏ, 80,000 ਚ ਮਾਨਦਾਨ ਕਰ ਦਾਂਗੇ।
ਹਾਂ, 80,000 ਚੋਂ
75,000 ਦੀ ਗਾਂ ਦੇਣੀ ਆ ਆਪਾਂ।
75 ਦੇ।
ਹਾਂ, ਦੁੱਧ 28 29 28 29 ਹੋਣ ਕੰਡੇ ਵਾਲਾ ਵਾ ਇਹਦੇ ਥੱਲੇ।
ਠੀਕ ਆ ਜੀ।
ਦੇਣ ਨੂੰ 35 ਵੀ ਦੇ ਸਕਦੀ, ਜਿਹੜਾ ਹਾਜ਼ਰ ਆਪਾਂ ਉਹ ਕਹਿੰਦੇ।
ਲਓ ਵੀ ਠੀਕ ਆ ਜੀ। ਅੱਗੇ ਮੇਰਾ ਭਰਾ ਕੋਈ ਖੇਚਲ ਕਰ ਲੂਗਾ, 35 ਚੋਲਿਓ, 32 ਚੋਲਿਓ, 30 ਚੋਲਿਓ, ਠੀਕ ਆ ਜੀ। ਹੁਣ ਇਸ ਵਕਤ 28 ਕਿਲੋ ਤੇ ਸੌਦਾ ਤੁਸੀਂ ਕਰਿਓ, ਠੀਕ ਆ ਜੀ। 75,000 ਦੀ ਲੈ ਦੇ ਆ। ਆਹ ਥਾਣਾ ਆਪਾਂ ਤੁਹਾਨੂੰ ਉਲਟ ਬਹਿਣੀ ਦੀ ਸਾਈਡ ਤੋਂ ਦਿਖਾ ਰਹੇ ਆ। ਬਹੁਤ ਸੋਹਣਾ ਥਾਣਾ, ਠੀਕ ਆ ਜੀ, ਹੱਥੀ ਮੁੱਠੀ ਵਾਲਾ ਥਾਣਾ ਤੇ ਚੋਣ ਚਵਾ ਦੀ ਚੰਗੀ ਆ, ਕੋਈ ਲਾਂਭੇ ਵਾਲੀ ਗੱਲ ਨਹੀਂ ਗੀ, ਠੀਕ ਆ।
ਹਾਂ ਹਾਂਜੀ।
ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਅਮਰ ਤੇ ਆਪਣੇ ਕੋਲ ਆ ਵੱਛੀ ਖੜੀ ਆ।
ਇਹ ਜਰਸੀ ਤੇ ਵੀਰੇ ਸਾਹੀਵਾਲ ਦਾ ਕ੍ਰੋਸ ਜਿਹਾ ਆ ਗਿਆ।
ਠੀਕ ਹੈ ਵੀਰੇ।
ਹਾਂਜੀ,
ਲਓ ਬਈ ਕ੍ਰੋਸ ਅੰਗ ਦੇ ਵਿੱਚ ਹੀ ਆ ਦੋਸਤੋ ਇਹ ਵਾਰ, ਠੀਕ ਆ ਜੀ।
ਦੋ ਦੰਦ ਆ ਪਿਓਰ, ਠੰਡੀ ਧੀਰੀ ਬੜੀ ਹੈ, ਡਰਦੀ ਆ ਏਦਾਂ ਕੈਮਰੇ ਤੋਂ, ਠੰਡੀ ਬਹੁਤ ਜ਼ਿਆਦੀ।
ਹਾਂ, ਠੀਕ ਆ ਜੀ। ਹਾਂ ਹਾਂ, ਠੀਕ ਆ ਜੀ।
ਹਾਂਜੀ
ਉਹ ਦੋਸਤੋ ਬੇਮਲੂਮਾ ਦੇ ਉੱਪਰ ਤੁਹਾਨੂੰ ਨਜ਼ਰ ਵੀ ਆਊਗਾ, ਬੰਨ ਬੁੰਨ ਵੀ ਹੈਗਾ, ਠੀਕ ਆ ਜੀ। ਤੇ ਕ੍ਰੋਸ ਅੰਗ ਦੇ ਵਿੱਚ ਆ, ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲਵੇ, ਬਿਲਕੁਲ ਬਦਾਮੀ ਰੰਗ, ਲਾਲ ਰੰਗ ਦੇ ਵਿੱਚ ਆ, ਸਾਹੀਵਾਲ ਦਾ ਜ਼ਿਆਦੇ ਆ, ਹੈ ਦੋਂਦੀ ਆ।
ਹਾਂ ਹਾਂਜੀ, ਸਾਹੀਵਾਲ ਦਾ ਜ਼ਿਆਦਾ ਪੱਖ ਰੱਖਦੀ। ਹਾਂਜੀ, ਦੋਂਦੀ ਪਿਓਰ ਦੋ ਦੰਦ ਵੀਰੇ।
ਠੀਕ ਆ ਜੀ। ਲਓ ਵੀ ਵੱਛੀ ਦਾ ਰੋਬ ਰਾਬ ਤੁਸੀਂ ਕਰੋ ਚੈੱਕ, ਠੀਕ ਆ ਜੀ।
ਹਾਂ, ਠੰਡੀ ਧੀਰੀ
ਥੋੜਾ ਜਿਹਾ ਕਿਤੇ ਨਾ ਕਿਤੇ ਉੱਪਰੇ ਬੰਦੇ ਤੋਂ ਕਰੋ, ਚਾਹੇ ਆਪਣਾ ਜਿਵੇਂ ਆਪਾਂ ਨੇੜੇ ਕੈਮਰਾ ਲੈ ਕੇ ਜਾਂਦੇ ਪਏ ਆ ਉਹਦਾ ਕਰਕੇ ਕਹਿ ਲਓ ਵੀ ਡਰਦੀ ਆ।
ਵੀਰੇ, ਗੱਬਨ ਥੱਲੇ ਇਦਾਂ ਬਹਿ ਕੇ ਵਿਖਾ ਦਾਂਗੇ ਆਪਾਂ, ਜਦੋਂ ਕੱਲੇ ਇੱਥੇ ਆ ਜੇ ਵੀਰ ਭਰਾ ਕੋਈ ਬਹਿ ਕੇ ਵਿਖਾ ਦਾਂਗੇ, ਐਡੀ ਸੀਲ ਆ।
ਹਾਂ ਹਾਂ
ਇਹਨਾਂ ਹੀ ਥੋੜਾ ਕੈਮਰੇ ਤੋਂ ਡਰਦੀ।
ਹਾਂ ਹਾਂ, ਐਨ ਕਰਕੇ ਗੇੜਾ ਦੋ ਗੈਂ ਨੂੰ ਕਢਾ ਦੇ। ਨਵੀਂ ਵੱਛੀ ਆ ਦੋਸਤੋ, ਦੋਂਦੀ ਵੱਛੀ ਆ, ਠੀਕ ਆ ਜੀ। ਹਾਂ, ਕਿਉਂ ਨਵੀਂ ਹੋਈ ਫਿਰ ਥੋੜਾ ਬਹੁਤਾ ਤਾਂ ਮਾੜਾ ਮੋੜ ਤੈਨੂੰ ਪਤਾ ਭੱਜ ਨੱਠ ਤਾਂ ਕਰੂਗੀ।
ਹਾਂ ਜੋਰ। ਹਾਂਜੀ ਹਾਂਜੀ,
ਆਹ ਦੇਖੋ ਜੀ, ਬਹੁਤ ਪਿਆਰੀ ਵੱਛੀ ਆ, ਠੀਕ ਆ ਜੀ।
ਇੱਕ ਡਰਦੀ ਆ ਥੋੜਾ ਕੈਮਰੇ ਤੋਂ,
ਸੋ ਪਿਓਰ ਜਿਹੜੀ ਦੋਸਤੋ ਦੋ ਦੰਦ ਦਾ ਮੂੰਹ ਫੜ ਕੇ ਇਹਦਾ ਚੈੱਕ ਵੀ ਕੀਤਾ, ਠੀਕ ਆ ਜੀ।
ਚੈੱਕ ਕਰਾ ਦਿੰਨੇ ਆਪਾਂ।
ਫਿਰ ਵੀ ਤੁਹਾਨੂੰ ਆਪਾਂ ਚੈੱਕ ਕਰਵਾ ਦਾਂਗੇ, ਕਨਫਰਮ ਕਰਾ ਦਾਂਗੇ, ਠੀਕ ਆ ਜੀ। ਪਿਓਰ ਦੋ ਦੰਦ ਜਿਹੜੀ ਵੱਛੀ ਤੁਸੀਂ ਦੇਖ ਰਹੇ ਜੀ ਸਾਹਮਣੇ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ।
ਸੋ ਨਵਾਂ ਅੰਗ ਆ। ਬਾਕੀ ਅਮਰ ਤੋਂ ਦਿਨ ਖੁੱਲੇ ਡੁੱਲੇ ਲੈ ਜੂ ਹਜੇ।
ਦਿਨ ਵੀਰੇ ਲੈ ਜਾਓ 5-4, ਇੱਧਰ ਦੇਖੋ।
ਲਓ ਵੀ ਕਰੋ ਚੈੱਕ, ਠੀਕ ਆ ਜੀ।
ਹਾਂ,
ਸੋ ਪਿਓਰ ਦੋ ਦੰਦ, ਦੋ ਦੇ ਬਰਾਬਰ ਕੀਤੇ।
ਫੇਰ ਏਡੀ ਸੀਲਾ ਵੇਖੋ, ਉਦਾਂ ਡਰਦੀ ਕੈਮਰੇ ਤੋਂ।
ਹਾਂ
ਆ ਵੇਖੋ, ਡਰਦੀ ਆ ਬਸ, ਏਦਾਂ ਬੈਠੇ ਤਿੱਪੀ ਕੋਈ ਛਾੜ ਨਹੀਂ ਕੀਤੀ, ਲੱਤ ਨਹੀਂ ਕੀਤੀ।
ਹਾਂ, ਨਹੀਂ ਨਹੀਂ, ਵੈਸੇ ਤਾਂ ਨਵਾਂ ਆਗਾ, ਮਾੜਾ ਮੋੜ ਤਾਂ ਉਪਰੇ ਬੰਦੇ ਤੋਂ ਵੇਖ ਕੇ ਡਰ ਕੇ ਸੱਜਾ ਖੱਬਾ ਕਰ ਜਾਂਦਾ, ਹੋਰ ਤਾਂ ਗੱਲ ਕੋਈ
ਹਾਂ ਹਾਂਜੀ, ਸ਼ਾਇਦ ਆਉਂਦਿਆ ਵੀਰੇ ਬਣੂ ਬੜੀ ਵੱਛੀ, ਲੇਵਾ ਪੋਲੇ ਲੇਵੇ ਦੀ ਆ, ਉਹ ਜੇ ਪੱਕੇ ਲੇਵੇ ਦੀ ਨਹੀਂ।
ਨਹੀਂ।
ਇੱਕ ਤੇ ਹੁੰਦੀ ਨਾ ਸਾਹੀਵਾਲ ਦਾ ਚੱਡਾ ਹੋਰ ਤਰੀਕੇ ਦਾ, ਇਹਦੇ HFA breed ਵਾਂਗੂ ਚੱਡਾ ਵਾ, ਪੋਲਾ ਲੇਵਾ ਬਾਨਾ, ਫਿਰ ਕਮਾਲਾਂ ਕਰ ਦੂ।
ਆ ਬਿਲਕੁਲ। ਲਓ ਵੀ ਵੱਛੀ ਕਰੋ ਚੈੱਕ ਇੱਕ ਵਾਰ, ਤੁਹਾਨੂੰ ਥੋੜਾ ਆਪਾਂ ਲਾਗੇ ਵੀ ਵਿਖਾ ਦਿੰਦੇ ਆ, ਠੀਕ ਆ ਜੀ।
ਹਾਂ
ਮੂੰਹ ਮੱਥੇ ਤੋਂ ਕੋਈ ਮਾਰਦੀ ਨਹੀਂ, ਕੋਈ ਡਰਦੀ ਡੁੱਕਰਦੀ ਨਹੀਂ, ਚਲੋ ਵੈਸੇ ਪਸ਼ੂ ਕਰ ਜਾਂਦਾ।
ਹਾਂਜੀ,
ਆਹ ਦੇਖੋ ਜੀ।
ਬੱਚਾ ਸਾਰੇ 2.5 ਸਾਲਾਂ ਦੀ ਤਾਂ ਹੈਗੀ।
ਹਾਂ, ਲਓ ਵੀ ਬਹੁਤ ਪਿਆਰੀ ਵੱਛੀ ਹੈ, ਠੀਕ ਹੈ ਜੀ। ਪਿਓਰ ਦੋ ਦੰਦ ਵੱਛੀ ਜਿਹੜੀ ਇਹ ਵੀ ਵੀਰ ਸੇਲ ਕਰਦਾ ਪਿਆ ਅੱਜ। ਪਲੂਣ ਪਹਿਲਣ ਵੱਛੀ ਨੇ ਸੂਣਾ ਪਹਿਲਾ ਸੂਆ, ਹਜੇ ਅਮਰ ਤਾਂ ਦਿਨ ਜ਼ਿਆਦਾ ਨਹੀਂ ਤੇ 5-6 5-6 ਲੈ ਜੂ ਹਫਤਾ।
ਹਾਂ ਵੀਰੇ, ਤਿਆਰੀ ਮਤਲਬ ਸੋਹਣੀ ਕਰਦੀ ਆਉਂਦੀ ਹੈ, ਮਤਲਬ ਪਹਿਲਾਂ ਸੂ ਸਕਦੀ 5-4 ਦਿਨ ਤੇ ਆਰਾਮ ਨਾਲ ਖੜੂ।
ਲਓ ਵੀ ਭਰਾਵੋ, ਠੀਕ ਹੈ ਜੀ, ਕਰ ਲਓ ਕੰਟੈਕਟ ਜਿਹੜੇ ਵੀਰ ਨੂੰ ਪਿਆਰੀ ਲੱਗੂਗੀ, ਚੰਗੀ ਲੱਗੂਗੀ।
ਹਾਂਜੀ
ਹਜੇ 5 6 7 ਕੁ ਦਿਨ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੈ। ਕੀ ਇਹਦੀ ਡਿਮਾਂਡ ਅੰਮ੍ਰਿਤ, ਕਿੰਨੇ ਦੀ ਦੇਣੀ ਹੈ?
ਵੀਰੇ, ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, ਆਪਾਂ 60,000 ਦੀ ਵੱਛੀ ਦੇਣੀ ਆ।
60,000 ਦੀ। ਠੀਕ ਆ ਜੀ, ਵੀ ਐਂਡ ਤੋਂ ਐਂਡ ਜਿਹੜੀ ਹੈ 60,000 ਦੀ।
ਜੈਸ ਨੂੰ ਹੀ ਕੋਈ ਵੀਰ ਇਹ ਨਾ ਆਖੇ ਕਿ 55 ਲੈ ਲਾ, 56 ਲੈ ਲਾ, 57 ਲੈ ਲਾ, ਥੋੜਾ ਜਿਹਾ ਮਾਰਜਨ ਰੱਖਿਆ ਵੱਛੀ ਦੇ।
ਠੀਕ ਹੈ, ਠੀਕ ਆ, ਵੀ 60,000 ਦੀ, 60 ਚ ਹੋ ਜਾਊਗਾ ਮਾਨਤਾਨ।
ਹਾਂਜੀ, ਥੋੜਾ ਬਹੁਤਾ ਕਰਦਾ ਵੀਰੇ, ਪਰ ਵੱਛੀ ਬਾਹਲੀ ਬੜੀ।
ਲਓ ਵੀ ਬੱਚੀ ਬਹੁਤ ਪਿਆਰੀ ਹੈ, ਠੀਕ ਹੈ ਜੀ, 60,000 ਦੇ ਵਿੱਚੋਂ ਮਾਨਤਾਨ ਹੋਊਗਾ।
ਤੁਹਾਨੂੰ ਪਤਾ ਵੀਰ ਜੀ ਬੱਚਾ ਤਿਆਰ ਕਰਦੇ ਕਿੰਨਾ ਖਰਚਾ ਲੱਗਦਾ, ਸਾਂਭ ਦਾ ਮੁੱਲ ਹੀ ਲਾਇਆ ਉਹਨਾਂ।
ਹਾਂ, ਬੜੇ ਭਰਾ ਆਪਣੇ ਸ਼ੌਂਕ ਰੱਖਦੇ ਆ, ਠੀਕ ਆ ਜੀ, ਚੰਗੀ ਵੱਛੀ ਦਾ, ਉਹ ਵੀ ਸਾਹੀਵਾਲ ਦੇ ਵਿੱਚ।
ਹਾਂਜੀ
ਬੰਨ ਬੁੰਨ ਵੀ ਤੁਹਾਨੂੰ ਦਿਖਾਈ ਦਊਗਾ, ਬੰਨ ਵੀ ਹੈਗਾ, ਕ੍ਰੋਸ ਜ਼ਰੂਰ ਆ, ਠੀਕ ਆ ਜੀ, ਸਾਹੀਵਾਲ ਦੇ ਵਿੱਚ, ਪਰ ਜ਼ਿਆਦਾਤਰ ਆਪਾਂ ਕਹਿ ਲਈਏ ਵੀ ਜ਼ਿਆਦਾ ਪਰਸੈਂਟੇਜ ਹੈਗੀ ਹੈ ਸਾਹੀਵਾਲ ਦੇ ਵਿੱਚ ਹੀ।
ਹਾਂਜੀ
ਬੰਨ ਬੁੰਨ ਉਸੇ ਤਰ੍ਹਾਂ ਹੈਗਾ, ਧੁੰਨ ਥੋੜਾ ਜਿਹਾ ਘੱਟ ਆ, ਠੀਕ ਆ ਜੀ। ਬਾਕੀ ਕਰੈਕਟਰ ਜਿਹੜੇ ਹੈਗੇ ਆ ਤੁਸੀਂ ਪ੍ਰੋਪਰ ਦੇਖ ਹੀ ਲੈਣੇ ਆ।
ਹਾਂਜੀ, ਉਮਰ ਦੇ ਹਿਸਾਬ ਨਾਲ ਕੱਦ ਵੇਖੋ ਕਿੱਡਾ ਚੰਗਾ।
ਹਾਂ, ਨਹੀਂ ਕੱਦ ਬਹੁਤ ਸੋਹਣਾ, ਇਹ ਨਹੀਂ ਵੀ ਉੱਕਾ ਛੋਟੀ ਜੀ ਆ, ਕੱਦ ਬਹੁਤ ਸੋਹਣਾ।
ਹਾਂ
ਬਾਕੀ ਲੋਲੀ ਪੋਲੀ ਆ, ਥੱਲਿਓਂ ਲੇਵੇ ਲੂਵੇ ਦੀ ਸਾਫ ਸੁਥਰੀ ਆ, ਠੀਕ ਆ ਜੀ। ਥਣ ਪ੍ਰੋਪਰ ਤੁਸੀਂ ਵੇਖੋਗੇ ਪੂਰਾ ਹੱਥੀ ਮੁੱਠੀ ਵਾਲਾ ਕੱਢ ਕੇ ਲਿਆਊਗੀ ਸਾਹਮਣੇ।
ਹਾਂਜੀ
ਬਹੁਤ ਪਿਆਰੀ ਵੱਛੀ ਆ, ਬਿਊਟੀ ਪਿਆਟੀ ਵੀ ਬਹੁਤ ਸੋਹਣੀ ਆ, ਓਵਰਆਲ ਸਾਰੀ ਬਹੁਤ ਸੋਹਣੀ ਆ, ਢਾਂਚੇ ਢੂੰਚੇ ਦੀ ਵੱਛੀ ਚੰਗੀ ਆ, ਸੱਠੋਂ ਮਾਨਤਾਨ ਹੋਊਗਾ, ਠੀਕ ਆ।
ਹਾਂਜੀ
ਇੱਧਰ ਆਪਣੇ ਕੋਲ ਅੰਮ੍ਰਿਤ ਜਿਹੜੀ ਆਹ ਵੈੜ ਆ ਗਈ ਇੱਕ,
ਵੀਰੇ, ਇਹ ਸ਼ਹਿਰ ਤੇ ਕ੍ਰੋਸ ਜੇ ਆ ਗਈ।
ਇਹ ਵੀ ਕ੍ਰੋਸ ਆਂਗੀ ਆ।
ਹਾਂ, ਗਰਮੀ ਆਉਂਦੀ ਵੀਰੇ, ਹੁਣ ਕਿਹੋ ਚੱਲਣੀ ਆ।
ਬਾਕੀ ਵੱਛੀ ਇਹ ਵੀ ਸਫਾਈ ਸਫੂਈ ਵਾਲੀ ਆ ਥੱਲਿਓ।
ਹਾਂਜੀ, ਦੂਜਾ ਸੂਆ ਸੂਣੀ ਵੀਰੇ।
ਠੀਕ ਆ ਜੀ, ਤੇ ਲੈ ਜੂਗੀ ਅਜੇ ਦਿਨ।
ਹਾਂਜੀ ਹਾਂਜੀ ਵੀਰੇ, ਲੈ ਜਾਓ ਹਫਤਾ ਵੀ।
ਲਿਆਓ ਕੱਢ ਲਓ ਅੰਮ੍ਰਿਤ ਬਾਹਰ ਨੂੰ। ਲਓ ਵੀ ਇਹ ਵੀ ਦੂਜਾ ਸੂਆ ਵੱਛੀ ਨੇ ਸੂਣਾ, ਠੀਕ ਆ। ਕੋਈ ਹਫਤਾ 5 ਕੁ ਦਿਨ ਆਈਡੀਆ ਕੋਈ ਵੀ ਭਰਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਇੱਕ ਕ੍ਰੋਸ ਅੰਗ ਦੇ ਵਿੱਚ ਆ, ਜਿਵੇਂ ਆਪਾਂ HF ਦਾ ਕ੍ਰੋਸ ਕਹਿ ਸਕਦੇ ਹਾਂ, ਠੀਕ ਆ ਜੀ, ਵਿੱਚ ਕੋਈ।
ਬਾਕੀ ਖੋਲਣ ਖਲਣ ਚੰਗਾ ਡਈ ਅਮਰਤ ਵੀ ਅਜੇ 5-4 ਦਿਨਾਂ ਚ ਬਣ ਜੂਗੀ ਹੋਰ।
ਵੀਰ 17-18 ਕਿਲੋ ਦੁੱਧ ਭਰਿਆ ਨੇ ਪਹਿਲਾਂ ਨੇ।
ਅੱਛਾ।
ਔਰ ਕੀ 20 ਵੀ ਦੇ ਸਕਦੀ ਹੈ ਅਗਲੇ।
ਹਾਂ, ਬਾਕੀ ਥਣ ਥਣ ਬੜਾ ਵਧੀਆ।
ਇਹਨਾਂ ਤਾਂ ਦੇ ਹੀ ਦਊਗੀ।
ਹਾਂ
ਹਾਂ, ਸ਼ਾਇਦ ਆਉਂਦਿਆ ਇਹ ਟਿੱਪ ਨੂੰ।
ਠੀਕ ਆ, ਐਨੂੰ ਅੰਮ੍ਰਿਤ ਇੱਕ ਵਾਰੀ ਹਿਲਾਇਓ ਇਹਨੂੰ ਹੋਰ। ਲਓ ਵੀ ਕਰੋ ਚੈੱਕ, ਠੀਕ ਆ ਜੀ। ਥਣ ਥੁਣ ਬਹੁਤ ਸੋਹਣਾ, ਸਪੇਸ ਵੀ ਤਕਰੀਬਨ ਕੋਈ 2-2 4-4 ਇੰਚ ਦੀ ਵਿੱਚ ਸਪੇਸ ਵੀ ਆ।
ਥਣ ਬਹੁਤ ਸੋਹਣਾ ਕਰੂਗੀ।
ਥਣ ਵੀ ਪਸਮ ਪਸਮ ਕੇ ਕਰਮਾਂ ਵਾਲੀ ਪੂਰਾ ਹੱਥੀ ਮੁੱਠੀ ਦਾ ਥਣ ਆਊਗਾ ਨਿਕਲ ਕੇ ਸਾਹਮਣੇ। ਤੇ ਚੱਡੇ ਚੁੱਡੇ ਦੀ ਸਾਫ ਸੁਥਰੀ ਹੈ, ਠੀਕ ਹੈ ਜੀ। ਅੱਗੋਂ ਸਟਾਰਟ ਹੋ ਗਏ, ਬਿਲਕੁਲ ਬੈਕ ਸਾਈਡ ਲੇਵਾ ਬਣਾਊਗੀ ਕਰਮਾਂ ਵਾਲੀ, ਠੀਕ ਹੈ ਜੀ।
ਬਹੁਤ ਬਣੂ ਵੱਛੀ ਵੀਰੇ ਵੀ।
ਹਾਂ, ਇਹ ਵੱਛੀ ਕਿੰਨੇ ਦੀ ਦੇ ਰਿਹਾ ਫਿਰ ਅੰਮ੍ਰਿਤ ਹੁਣ?
ਹਾਂਜੀ ਵੀਰੇ ਮੁੱਲ ਕਰਨ ਨੂੰ 85 ਕਰ ਲਈ, 80 ਕਰ ਲਈ, 75,000 ਦੀ ਜੈਸ ਨੂੰ ਹੀ ਦੇਣੀ ਆ।
75 ਦੀ।
ਜੈਸ ਨੂੰ ਹੀ।
ਠੀਕ ਆ, ਕੋਈ ਛੋੜ ਛੱਪੇ ਕੋਈ ਮੌਕੇ ਤੇ ਕਰਨਾ ਹੋਵੇ ਕੋਈ?
ਹਾਂਜੀ, ਉਹ ਕਰਦਾ ਵੀਰੇ ਆਏ ਗਏ ਦਾ।
ਅੱਛਾ, ਕਰ ਦੇਗਾ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ। ਲਓ ਵੀ 75,000 ਦੇ ਵਿੱਚੋਂ ਮਾਨਤਾਨ ਅੰਮ੍ਰਿਤਾਂ ਦਾ ਵੀ ਆਪਾਂ ਕਰਾਂਗੇ। ਵੱਛੀ ਚੰਗੀ ਹੈ, ਠੀਕ ਹੈ ਜੀ, ਸਾਫ ਸੁਥਰੀ ਹੈ, ਕੱਦ ਵੱਡਾ। ਅੰਮ੍ਰਿਤ ਇੱਕ ਨੰਬਰ ਵੀਰੇ ਆਪਦੇ ਕਰਦੇ ਸਾਂਝੇ।
ਨੰਬਰ ਵੀਰੇ 81464 5629 87 280 24 29 ਦੋ ਤੇ WhatsApp ਚੱਲਦਾ। ਕੋਈ ਵੀਰ ਮੇਰਾ ਆਨਲਾਈਨ ਸੌਦਾ ਕਰੂ, ਉਹਦੀ ਫੁੱਲ ਗਰੰਟੀ ਆ ਆਪਣੀ।
ਆਹ
ਤੁਹਾਨੂੰ ਪਤਾ ਕਿੰਨਾ ਚਿਰ ਹੋ ਗਿਆ ਵੀਡੀਓ ਪਾਉਂਦਿਆਂ ਨੂੰ।
ਆਹ
ਕੋਈ ਜੇ ਇੱਥੇ ਆ ਕੇ ਤਸੱਲੀ ਕਰ ਗਿਆ, ਉਹ ਤੁਹਾਨੂੰ ਪਤਾ ਅਗਲੇ ਦੀ ਕਿਸਮਤ ਹਨਾ।
ਬਸ ਵੀਰੇ
ਜਦੋਂ ਆਪਾਂ ਦੋ ਟਾਈਮ ਉਹਦੇ ਘਰੇ ਚੋ ਲੈਣਾ ਆਪਣੇ, ਤਿੰਨ ਟਾਈਮ ਜਿੰਨੇ ਉਹ ਅਗਲੀ ਤਸੱਲੀ ਹੋ ਜਾਂਦੀ ਉਦੋਂ ਖੜੇ।
ਖੜੇ।
ਹਾਂਜੀ ਹਾਂ ਹਾਂਜੀ,
ਉਹ ਤਾਂ ਹਮੇਸ਼ਾ ਅੰਮ੍ਰਿਤ ਆਪਾਂ ਕਹਿੰਦੇ ਹਨਾ, ਜਿੱਦਾਂ ਵੀ ਕਿਸੇ ਭਰਾ ਦੀ ਸੰਤੁਸ਼ਟੀ ਹੁੰਦੀ ਉਦਾਂ ਆਪਣੀ ਤਸੱਲੀ ਕਰੇ।
ਜੇ ਆਪਣੀ ਗਰੰਟੀ ਹੈ ਤਾਂ ਗਰੰਟੀ ਆ।
ਠੀਕ ਆ।
ਹਾਂਜੀ।
ਲਓ ਵੀ ਇਹ ਅੱਜ ਨਗ ਨੇ ਅੰਮ੍ਰਿਤ ਦੇ ਅੱਡੇ ਤੇ, ਅੰਮ੍ਰਿਤ ਦੇ ਕਿੱਲੇ ਤੇ, ਠੀਕ ਆ ਜੀ। ਜਿਹੜੇ ਭਰਾ ਨੇ 28-27 ਲੀਟਰ ਬਿਲਕੁਲ ਡੇਅਰੀ ਪਰਪਸ ਵਾਸਤੇ ਪਸ਼ੂ ਖਰੀਦਣਾ ਤੇ ਆਹ ਗਾਂ ਤੁਸੀਂ ਖਰੀਦ ਸਕਦੇ ਜੇ, ਮਗਰ ਵੱਛੀ ਆ। ਬਾਕੀ ਪ੍ਰੋਪਰ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।